ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਏਕ ਜੋ ਸਾਧੂ ਮੋਹਿ ਮਿਲਿਓ, ਤਿਨ ਲੀਆ ਅੰਚਲ ਲਾਏ। ਇਹ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਅਠੱਤਰ ਨੰਬਰ ਸ਼ਲੋਕ ਹੈ। ਇਸ ਸ਼ਲੋਕ ਅੰਦਰ ਸਤਿਗੁਰੂ ਕਬੀਰ ਸਾਹਿਬ ਸਾਨੂੰ ਸਮਝਾਉਂਦੇ ਨੇ ਕਿ ਹੇ ਇਨਸਾਨ, ਤੂੰ ਅੱਜ ਵਿਕਾਰਾਂ ਵਿੱਚ ਫਸਿਆ ਹੋਇਆ, ਪਰਮਾਤਮਾ ਦੀ ਯਾਦ ਨੂੰ ਭੁੱਲੀ ਫਿਰਦਾ, ਹਾਲਾਂਕਿ ਮਨੁੱਖਾ ਜਨਮ ਪਰਮਾਤਮਾ ਦੀ ਬੰਦਗੀ ਕਰਨ ਵਾਸਤੇ, ਰੱਬੀ ਉਸਤਤ ਕਰਨ ਵਾਸਤੇ ਮਿਲਿਆ। ਤੈਂ ਅਕਾਲ ਦੀ ਉਸਤਤ ਕਰਨੀ ਸੀ, ਪਰਮਾਤਮਾ ਨੂੰ ਜਪਣਾ ਸੀ, ਉਸ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪ ਕੇ ਆਪਣਾ ਜੀਵਨ ਸਫਲਾ ਕਰਨਾ ਸੀ ਤੇ ਤੂੰ ਵਿਕਾਰਾਂ ਦੀ ਦਲਦਲ ਵਿੱਚ ਫਸ ਗਿਆ। ਔਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਜਦੋਂ ਵਿਕਾਰਾਂ ਦੀ ਦਲਦਲ ਦੇ ਵਿੱਚ ਫਸ ਜਾਈਦਾ, ਫਿਰ ਜੀਵਨ ਹੈ ਜਿਹੜਾ ਬੁਰਿਆਂ ਰਾਹਾਂ ਦੇ ਉੱਤੇ, ਗਲਤ ਰਾਹਾਂ ਦੇ ਉੱਤੇ ਚੱਲਣ ਕਰਕੇ ਬਰਬਾਦ ਹੋ ਜਾਂਦਾ ਹੈ, ਜਿਹਦੇ ਕਰਕੇ ਜਮਾਂ ਦੀ ਫਾਹੀ ਹੈ ਜਿਹੜੀ, ਜਮਾਂ ਦੀ ਮਾਰ ਹੈ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਫਿਰ ਉਹ ਝੱਲਣੀ ਪੈਂਦੀ ਹੈ। ਕਿਉਂਕਿ ਜਦੋਂ ਮਨ ਵਿਕਾਰੀ ਹੈ, ਬੁਰਾਈ ਦੇ ਰਾਹ ਦੇ ਉੱਤੇ ਚੱਲ ਰਿਹਾ, ਔਗਣਾਂ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਹੈ, ਮਾੜੇ ਕੰਮਾਂ ਵੱਲ ਹਰ ਵਕਤ ਸਤਿਗੁਰ ਕਹਿੰਦੇ ਨੇ ਰੁਚੀ ਹੈ, ਨਸ਼ੇ ਦੀ, ਹੋਰ ਮਾੜੇ ਕੰਮਾਂ ਦੀ ਭਾਵਨਾ, ਠੱਗੀ ਦੀ, ਲੁੱਟ ਦੀ, ਬੇਈਮਾਨੀ ਦਾ ਹਰ ਵਕਤ ਖਿਆਲ ਬਣਿਆ। ਪਾਤਸ਼ਾਹ ਕਹਿੰਦੇ ਨੇ ਇਹ ਖਿਆਲ ਪਰਮਾਤਮਾ ਦੀ ਯਾਦ ਤੋਂ ਹਮੇਸ਼ਾ ਦੂਰ ਕਰਕੇ ਰੱਖਦਾ। ਤੇ ਇਹਨਾਂ ਮਾੜੇ ਖਿਆਲਾਂ ਕਰਕੇ, ਬੁਰਾਈ ਕਰਕੇ ਪਾਤਸ਼ਾਹ ਕਹਿੰਦੇ ਨੇ ਫਿਰ ਜਮਾਂ ਦੀ ਮਾਰ ਝੱਲਣੀ ਪੈਂਦੀ ਹੈ। ਉਹ ਸਤਿਗੁਰੂ ਕਬੀਰ ਸਾਹਿਬ ਦੱਸਦੇ ਨੇ ਵੀ ਕਬੀਰ ਜਮ ਕਾ ਠੇਂਗਾ ਬੁਰਾ ਹੈ, ਕਿ ਜਮ ਦੀ ਮਾਰ ਬੜੀ ਸਖਤ, ਬੜੀ ਦਰਦਦਾਇਕ, ਦਰਦਨਾਕ ਹੈ, ਦੁਖਦਾਈ ਹੈ, ਬੜੀ ਤਕਲੀਫ ਹੈ ਜਮਾਂ ਦੀ ਮਾਰ ਵਿੱਚ। ਜਮ ਦਾ ਪਾਤਸ਼ਾਹ ਕਹਿੰਦੇ ਨੇ ਜਿਹੜੀ ਮਾਰ ਹੈ ਉਹ ਬੜੀ ਭੈੜੀ ਹੈ। ਜਮ ਦਾ ਠੇਂਗਾ ਭਾਵ ਕਿ ਜਮ ਦਾ ਜਿਹੜਾ ਸੋਟਾ ਹੈ ਉਹ ਬੜਾ ਦੁੱਖ ਦਿੰਦਾ ਹੈ, ਬੜਾ ਭੈੜਾ ਹੈ, ਉਹ ਨਹੀਂ ਸਹਿਆ ਜਾਏ, ਉਹ ਕਦੇ ਵੀ ਝੱਲਿਆ ਨਹੀਂ ਜਾ ਸਕਦਾ। ਉਹਦੇ ਦਰਦ ਨੂੰ ਸਹਿਣਾ ਸਤਿਗੁਰ ਕਹਿੰਦੇ ਨੇ ਬਹੁਤ ਔਖਾ ਹੈ। ਪਰ ਸਤਿਗੁਰੂ ਕਬੀਰ ਸਾਹਿਬ ਦੱਸਦੇ ਨੇ ਜਮਾਂ ਦੀ ਮਾਰ ਬੜੀ ਔਖੀ ਹੈ, ਝੱਲੀ ਜਾ ਨਹੀਂ ਸਕਦੀ, ਸਹੀ ਜਾ ਨਹੀਂ ਸਕਦੀ, ਉਹਦਾ ਦਰਦ ਹੈ ਜਿਹੜਾ ਉਹ ਬੜਾ ਦੁਖਦਾਈ ਹੈ। ਪਰ ਕਬੀਰ ਸਾਹਿਬ ਦੱਸ ਰਹੇ ਨੇ ਮੈਨੂੰ ਮੇਰੀ ਜ਼ਿੰਦਗੀ ਅੰਦਰ ਇੱਕ ਪਰਮਾਤਮਾ ਦੀ ਮਿਹਰ ਦੀ ਪ੍ਰਾਪਤੀ ਹੋ ਗਈ। ਉਹ ਮਿਹਰ ਦੀ ਪ੍ਰਾਪਤੀ ਕੀ ਹੈ? ਏਕ ਜੋ ਸਾਧੂ ਮੋਹਿ ਮਿਲਿਓ, ਇੱਕ ਸਾਧਨਾ ਕਰਨ ਵਾਲਾ ਜਿਹਨੇ ਆਪਣੇ ਆਪ ਨੂੰ ਸਾਧਿਆ ਹੋਇਆ, ਵਿਕਾਰਾਂ ਦੀ ਦਲਦਲ ਤੋਂ ਬਚਿਆ ਹੋਇਆ ਹੈ, ਪਰਮਾਤਮਾ ਦੇ ਵਿੱਚ ਲੀਨ ਹੈ, ਉਸ ਮਾਲਕ ਦੀ ਬੰਦਗੀ ਕਰਦਾ ਹੈ, ਉਹ ਸਾਧੂ ਗੁਰੂ ਮਿਲ ਪਿਆ। ਏਕ ਜੋ ਸਾਧੂ ਮੋਹਿ ਮਿਲਿਓ, ਉਹ ਸਾਧੂ ਗੁਰੂ ਮੈਨੂੰ ਮਿਲਿਆ ਅਤੇ ਸਾਧੂ ਗੁਰੂ ਨੇ ਮੇਰੇ ਉੱਤੇ ਮਿਹਰ ਦੀ ਨਜ਼ਰ ਕਰੀ, ਮੈਨੂੰ ਤਰਸ ਦੀਆਂ ਅੱਖਾਂ ਨਾਲ ਵੇਖਿਆ। ਸਤਿਗੁਰ ਕਹਿੰਦੇ ਨੇ ਜਦੋਂ ਮੈਨੂੰ ਤਰਸ ਦੀਆਂ ਅੱਖਾਂ ਨਾਲ ਵੇਖਿਆ ਤੇ ਫਿਰ ਬਸ ਉਸ ਮਿਲੇ ਹੋਏ ਸਾਧੂ ਰੂਪ ਗੁਰੂ ਨੇ ਤਿੰਨ ਲੀਆ ਆਂਚਲ ਲਾਏ, ਮੈਨੂੰ ਆਪਣੀ ਬੁੱਕਲ ਵਿੱਚ ਲੈ ਲਿਆ, ਆਪਣੇ ਗਲ ਦੇ ਨਾਲ ਲਾ ਲਿਆ, ਆਪਣੀ ਗੋਦ ਵਿੱਚ ਬਿਠਾ ਲਿਆ ਮੈਨੂੰ, ਅਤੇ ਆਪਣੀ ਗੋਦ ਵਿੱਚ ਬਿਠਾ ਕੇ ਉਸ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ ਯਾਦ ਨਾਲ ਜੋੜ ਦਿੱਤਾ, ਜਿਹਦੇ ਕਰਕੇ ਮੈਨੂੰ ਹੁਣ ਜਮਾਂ ਦੀ ਮਾਰ ਤੋਂ ਕੋਈ ਡਰ ਨਹੀਂ ਹੈ। ਜਮਾਂ ਦੀਆਂ ਫਾਹੀਆਂ ਤੋਂ ਮੈਨੂੰ ਮੇਰੇ ਸਤਿਗੁਰ ਜੀ ਨੇ ਆਪਣੀ ਬੁੱਕਲ ਵਿੱਚ ਲੈ ਕੇ ਬਚਾ ਲਿਆ। ਜੇਕਰ ਮੈਨੂੰ ਪੂਰਾ ਗੁਰੂ ਨਾ ਮਿਲਦਾ ਤਾਂ ਇਸ ਸੰਸਾਰ ਵਿੱਚ ਜਮਾਂ ਦੀਆਂ ਮਾਰਾਂ ਜਿਹੜੀਆਂ ਉਹ ਸਹਿਣੀਆਂ ਔਖੀਆਂ ਸਨ। ਇਸ ਕਰਕੇ ਹੇ ਬੰਦਿਆ, ਪੂਰੇ ਗੁਰੂ ਦੀ ਭਾਲ ਕਰ। ਜਦੋਂ ਪੂਰਾ ਗੁਰੂ ਤੈਨੂੰ ਮਿਲੇਗਾ, ਮਹਾਰਾਜ ਕਹਿੰਦੇ ਨੇ ਆਪਣੀ ਬੁੱਕਲ ਵਿੱਚ ਲੈ ਲੇਗਾ, ਫਿਰ ਜਮਾਂ ਦੀ ਮਾਰ ਤੋਂ ਬਚਾ ਸਕਦਾ, ਤੇਰਾ ਜੰਮਣਾ ਮਰਨਾ ਮੁਕਾ ਸਕਦਾ। ਨਹੀਂ ਤੇ ਜਮਾਂ ਦੀ ਮਾਰ, ਜਮਾਂ ਦੀ ਸੱਟ ਹੈ ਜਿਹੜੀ ਜਮਾਂ ਦੀ ਮਾਰ ਦੀ, ਇਹ ਬਹੁਤ ਦੁਖਦਾਈ ਹੈ, ਝੱਲੀ ਨਹੀਂ ਜਾ ਸਕਦੀ। ਸਤਿਗੁਰੂ ਕਬੀਰ ਸਾਹਿਬ ਇਸ ਅਠੱਤਰ ਨੰਬਰ ਸ਼ਲੋਕ ਅੰਦਰ ਪਰਮਾਤਮਾ ਦੀ ਬੰਦਗੀ, ਗੁਰ ਸੰਗਤ ਕਰਨ, ਸ ਗੁਰੂ ਦੀ ਸੰਗਤ ਕਰਕੇ ਪਰਮਾਤਮਾ ਦੀ ਬੰਦਗੀ ਕਰਨ ਦੀ ਪ੍ਰੇਰਨਾ ਦਿੰਦੇ ਨੇ। ਇਹ ਜਮਾਂ ਦੀ ਮਾਰ ਤੋਂ ਬਚਾ ਸਕਦੀ ਹੈ। ਬਾਕੀ ਜਮਾਂ ਦੀ ਮਾਰ ਦਾ ਦਰਦ ਪਾਤਸ਼ਾਹ ਕਹਿੰਦੇ ਔਖਾ ਹੈ। ਜੇ ਤੂੰ ਹੁਣ ਨਾ ਸਮਝਿਆ, ਫਿਰ ਜਮਾਂ ਦੀ ਮਾਰ ਤੇਤੋਂ ਝੱਲੀ ਨਹੀਂ ਜਾਣੀ, ਬਹੁਤ ਦੁਖਦਾਈ ਹੈ।